ਧੰਨ ਧੰਨ guru nanak dev ji ਅਤੇ ਭਾਈ ਮਰਦਾਨਾ ਜੀ ਚਲਦੇ ਚਲਦੇ ਆਪ ਜੀ ਜਦੋਂ ਹਸਨ ਅਬਦਾਲ ਪੁੱਜੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ। ਭਾਈ ਮਰਦਾਨਾ ਜੀ ਬਹੁਤ ਸਮਾਂ ਗੁਰੂ ਜੀ ਦੇ ਨਾਲ ਚੱਲਦੇ ਰਹਿਣ ਕਾਰਨ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ। ਉਹਨਾਂ ਨੇ guru nanak dev ji ਨੂੰ ਬੇਨਤੀ ਕੀਤੀ ਕਿ ਕਿਸੇ ਥਾਂ ਪਾਣੀ ਦੀ ਭਾਲ ਕਰਨ ਲਈ ਆਗਿਆ ਮੰਗੀ, ਕਿਉਂਕਿ ਉਸ ਥਾਂ ਪਾਣੀ ਦੀ ਬਹੁਤ ਕਮੀ ਸੀ। ਗੁਰੂ ਜੀ ਨੇ ਸੁਝਾਅ ਦਿੱਤਾ ਕਿ ਇਸ ਪਹਾੜੀ ਉੱਪਰ ਇੱਕ ਬਲੀ ਕੰਧਾਰੀ ਨਾਂ ਦਾ ਫਕੀਰ ਰਹਿੰਦਾ ਹੈ। ਉਸ ਪਾਸ ਪਾਣੀ ਦਾ ਇੱਕ ਚਸ਼ਮਾ ਹੈ, ਜਿਸ ਵਿੱਚੋਂ ਉਹ ਕਿਸੇ ਨੂੰ ਪਾਣੀ ਪੀਣ ਨਹੀਂ ਦਿੰਦਾ। ਹੋ ਸਕਦਾ ਹੈ ਕਿ ਤੈਨੂੰ ਪਰਦੇਸੀ ਸਮਝ ਕੇ ਤਰਸ ਕਰਕੇ ਪਾਣੀ ਦੇ ਦੇਵੇ। ਭਾਈ ਮਰਦਾਨਾ ਜੀ ਪਹਾੜੀ ਉੱਪਰ ਚੜ੍ਹ ਕੇ ਬਲੀ ਕੰਧਾਰੀ ਪਾਸ ਪਹੁੰਚ ਗਏ ਤੇ ਪਾਣੀ ਲਈ ਉਸ ਨੂੰ ਬੇਨਤੀ ਕੀਤੀ। ਬਲੀ ਕੰਧਾਰੀ ਨੇ ਆਖਿਆ ਕਿ ਇਸ ਚਸ਼ਮੇ ਦਾ ਪਾਣੀ ਜੇ ਮੈਂ ਲੋਕਾਂ ਨੂੰ ਦੇਣ ਲੱਗਾ ਤਾਂ ਇਹ ਐਵੇਂ ਹੀ ਮੁੱਕ ਜਾਵੇਗਾ। ਇਹ ਪਾਣੀ ਮੈਂ ਸਿਰਫ ਆਪਣੇ ਪੀਣ ਵਾਸਤੇ ਹੀ ਰੱਖਿਆ ਹੈ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮੈਂ ਪਰਦੇਸੀ ਹਾਂ, ਇੱਥੇ ਪਾਣੀ ਦੀ ਬਹੁਤ ਘਾਟ ਹੈ, ਇਸ ਕਰਕੇ ਹੀ ਮੈਂ ਆਪ ਜੀ ਦੇ ਪਾਸ ਆਇਆ ਹਾਂ। ਬਲੀ ਕੰਧਾਰੀ ਤੇ ਇਸ ਬੇਨਤੀ ਦਾ ਕੋਈ ਅਸਰ ਨਾ ਹੋਇਆ ਤੇ ਉਸਨੇ ਭਾਈ ਮਰਦਾਨੇ ਨੂੰ ਕੋਰਾ ਜਵਾਬ ਦੇ ਦਿੱਤਾ। ਭਾਈ ਮਰਦਾਨਾ ਵਾਪਸ ਮੁੜ ਆਇਆ ਤੇ ਗੁਰੂ ਜੀ ਨੂੰ ਬਲੀ ਕੰਧਾਰੀ ਦੇ ਇਨਕਾਰ ਕਰਨ ਬਾਰੇ ਸਾਰੀ ਗੱਲ ਦੱਸ ਦਿੱਤੀ। ਗੁਰੂ ਜੀ ਨੇ ਆਖਿਆ, ਇੱਕ ਵਾਰੀ ਫਿਰ ਉਸ ਫਕੀਰ ਕੋਲ ਜਾ ਕੇ ਬੇਨਤੀ ਕਰੋ ਕਿ ਇਹ ਪਾਣੀ ਅੱਲਾ ਦੀ ਬਖਸ਼ਿਸ਼ ਹੈ, ਇਸ ਨੂੰ ਵੰਡ ਕੇ ਹੀ ਵਰਤਣਾ ਚਾਹੀਦਾ ਹੈ ਅਤੇ ਅਜਿਹਾ ਕਰਨ ਨਾਲ ਹੀ ਤੁਸੀਂ ਖੁਦਾ ਦੀ ਬਖਸ਼ਿਸ਼ ਦੇ ਪਾਤਰ ਬਣੋਗੇ। ਭਾਈ ਮਰਦਾਨੇ ਨੇ ਦੂਸਰੀ ਵਾਰ ਜਾ ਕੇ ਜਿਵੇਂ ਗੁਰੂ ਜੀ ਨੇ ਉਪਦੇਸ਼ ਦਿੱਤਾ ਸੀ, ਐਨ ਉਸੇ ਤਰ੍ਹਾਂ ਹੀ ਬਲੀ ਕੰਧਾਰੀ ਨੂੰ ਜਾ ਕੇ ਬੇਨਤੀ ਕੀਤੀ। ਬਲੀ ਕੰਧਾਰੀ ਐਸਾ ਕਠੋਰ ਦਿਲ ਸੀ ਕਿ ਉਸ ਉੱਪਰ ਖੁਦਾ ਦੇ ਵਾਸਤੇ ਦਾ ਵੀ ਕੋਈ ਅਸਰ ਨਾ ਹੋਇਆ, ਕਿਉਂਕਿ ਉਹ ਇੱਕ ਹੰਕਾਰੀ ਇਨਸਾਨ ਸੀ, ਜਿਸ ਵਿੱਚ ਫਕੀਰਾਂ ਵਾਲੇ ਗੁਣ ਨਹੀਂ ਸਨ। ਹੰਕਾਰ ਵਿੱਚ ਆ ਕੇ ਉਸਨੇ ਭਾਈ ਮਰਦਾਨੇ ਨੂੰ ਬੋਲ ਕਬੋਲ ਕੀਤੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਤੂੰ ਮੋਮਨ ਹੋ ਕੇ ਇੱਕ ਕਾਫਰ ਦੇ ਨਾਲ ਤੁਰਿਆ ਫਿਰਦਾ ਹੈ। ਜੇ ਤੇਰਾ ਐਡਾ ਹੀ ਹਾਜ਼ਰ ਮੁਰਸ਼ਿਦ ਹੈ ਤਾਂ ਤੈਨੂੰ ਪਾਣੀ ਕਿਉਂ ਨਹੀਂ ਪਿਲਾ ਸਕਦਾ?
ਮੁੜ-ਮੁੜ ਕੇ ਮੇਰੇ ਕੋਲ ਕਿਉਂ ਭੇਜਦਾ ਹੈ? ਉਦਾਸ ਹੋ ਕੇ ਭਾਈ ਮਰਦਾਨਾ ਫਿਰ ਗੁਰੂ ਜੀ ਕੋਲ ਵਾਪਸ ਆ ਗਿਆ ਤੇ ਬਲੀ ਕੰਧਾਰੀ ਦੀ ਹੰਕਾਰ ਭਰੀਆਂ ਸਾਰੀਆਂ ਗੱਲਾਂ ਉਸ ਨੂੰ ਦੱਸ ਦਿੱਤੀਆਂ। ਭਾਈ ਮਰਦਾਨਾ ਪਿਆਸ ਨਾਲ ਵੀ ਬਹੁਤ ਹੀ ਜ਼ਿਆਦਾ ਉਦਾਸ ਚਿੱਤ ਹੋ ਗਿਆ ਸੀ। ਗੁਰੂ ਜੀ ਨੇ ਉਸ ਨੂੰ ਆਖਿਆ ਕਿ ਕਰਤਾਰ ਜੋ ਕਰਦਾ ਹੈ, ਚੰਗਾ ਹੀ ਕਰਦਾ ਹੈ, ਤੂੰ ਉਦਾਸ ਨਾ ਹੋ। ਗੁਰੂ ਜੀ ਨੇ ਇੱਕ ਪੱਥਰ ਵੱਲ ਇਸ਼ਾਰਾ ਕਰਦਿਆਂ ਭਾਈ ਮਰਦਾਨੇ ਨੂੰ ਕਿਹਾ ਕਿ ਇਹ ਪੱਥਰ ਇੱਕ ਪਾਸੇ ਕਰ ਦੇ, ਇਸ ਨੂੰ ਚੁੱਕ ਕੇ ਇੱਕ ਸਾਈਡ ਨੂੰ ਕਰ ਦੇ। ਜਦੋਂ ਪੱਥਰ ਚੁੱਕ ਕੇ ਭਾਈ ਮਰਦਾਨੇ ਨੇ ਇੱਕ ਪਾਸੇ ਕੀਤਾ ਤਾਂ ਉਸ ਦੇ ਥੱਲਿਓਂ ਨਿਰਮਲ ਜਲ ਨਿਕਲ ਆਇਆ, ਜੋ ਭਾਈ ਮਰਦਾਨੇ ਨੇ ਰੱਜ ਕੇ ਪੀਤਾ ਅਤੇ ਵਾਹਿਗੁਰੂ ਦਾ ਸ਼ੁਕਰ ਕੀਤਾ। ਬਲੀ ਕੰਧਾਰੀ ਨੇ ਜਦ ਆਪਣੇ ਚਸ਼ਮੇ ਵੱਲ ਵੇਖਿਆ ਤਾਂ ਉਸ ਨੂੰ ਉਸਦਾ ਪਾਣੀ ਘਟਦਾ ਨਜ਼ਰੀਂ ਆਇਆ ਅਤੇ ਆਪਣੇ ਹੰਕਾਰ ਨੂੰ ਸੱਟ ਵੱਜਦੀ ਮਹਿਸੂਸ ਹੋਈ। ਉਸਨੇ ਜਦ ਖੜ੍ਹਾ ਹੋ ਕੇ ਥੱਲੇ ਝਾਤ ਮਾਰੀ ਤਾਂ ਭਾਈ ਮਰਦਾਨੇ ਨੂੰ ਪਾਣੀ ਪੀਂਦੇ ਵੇਖਿਆ। ਅਸਲ ਵਿੱਚ ਇਹ ਪਾਣੀ ਉਸਦੇ ਚਸ਼ਮੇ ਵਿੱਚੋਂ ਹੀ ਆ ਰਿਹਾ ਸੀ। ਆਪਣੇ ਚਸ਼ਮੇ ਤੋਂ ਪਾਣੀ ਘਟਦਾ ਵੇਖ ਕੇ ਪਹਿਲਾਂ ਤਾਂ ਬਲੀ ਕੰਧਾਰੀ ਉਦਾਸ ਜਿਹਾ ਹੋਇਆ, ਫਿਰ ਉਸਨੇ ਹੰਕਾਰ ਵਿੱਚ ਆ ਕੇ ਇੱਕ ਵੱਡਾ ਪੱਥਰ ਉਸ ਪਾਸੇ ਵੱਲ ਨੂੰ ਰੇੜ੍ਹਿਆ ਜਿਸ ਪਾਸੇ ਥੱਲੇ guru nanak dev ji ਤੇ ਭਾਈ ਮਰਦਾਨਾ ਜੀ ਬੈਠੇ ਹੋਏ ਸਨ। ਉਸਨੇ ਇਹ ਪੱਥਰ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਮਾਰਨ ਵਾਸਤੇ ਨੀਚੇ ਨੂੰ ਰੇੜ੍ਹਿਆ ਸੀ। ਗੁਰੂ ਜੀ ਨੇ ਸਹਿਜੇ ਹੀ ਆਪਣਾ ਹੱਥ ਥੱਲੇ ਨੂੰ ਰਿੜ੍ਹਦੇ ਆਉਂਦੇ ਉਸ ਵੱਡੇ ਸਾਰੇ ਪੱਥਰ ਵੱਲ ਕੀਤਾ ਅਤੇ ਪੱਥਰ ਹੱਥ ਨੂੰ ਛੂੰਹਦੇ ਸਾਰ ਹੀ ਉੱਥੇ ਹੀ ਅਟਕ ਗਿਆ ਅਤੇ ਗੁਰੂ ਜੀ ਤੇ ਮਰਦਾਨੇ ਨੂੰ ਕੋਈ ਹਾਨੀ ਨਾ ਪਹੁੰਚੀ। ਰੱਬ ਦੀ ਕੁਦਰਤ ਅਤੇ ਗੁਰੂ ਜੀ ਦਾ ਤੇਜ ਪ੍ਰਤਾਪ, ਪੱਥਰ ਇੰਨਾ ਨਰਮ ਹੋ ਗਿਆ ਸੀ ਕਿ ਗੁਰੂ ਜੀ ਦਾ ਪੰਜਾ ਉਸ ਵਿੱਚ ਧਸ ਗਿਆ, ਜਿਸ ਨਾਲ ਪੱਥਰ ਉੱਤੇ ਪੰਜੇ ਦਾ ਪੱਕਾ ਨਿਸ਼ਾਨ ਲੱਗ ਗਿਆ ਜੋ ਅੱਜ ਤੱਕ ਮੌਜੂਦ ਹੈ। ਇਹ ਵੇਖ ਕੇ ਬਲੀ ਕੰਧਾਰੀ ਦਾ ਹੰਕਾਰ ਟੁੱਟ ਗਿਆ ਅਤੇ ਉਸਨੇ ਗੁਰੂ ਜੀ ਪਾਸ ਆ ਕੇ ਆਪਣੀ ਭੁੱਲ ਲਈ ਮੁਆਫੀ ਮੰਗੀ।
ਗੁਰੂ ਜੀ ਨੇ ਉਪਦੇਸ਼ ਦਿੱਤਾ, ਹੇ ਬਲੀ ਕੰਧਾਰੀ, ਖੁਦਾ ਦੀ ਦਿੱਤੀ ਵਸਤੂ ਦਾ ਕੀ ਹੰਕਾਰ? ਉਸ ਦੀਆਂ ਬਖਸ਼ਿਸ਼ਾਂ ਦਾ ਧੰਨਵਾਦ ਹੀ ਕਰਨਾ ਚਾਹੀਦਾ ਹੈ, ਹੰਕਾਰ ਨਹੀਂ। ਸਰਬ ਕਲਾ ਸਮਰੱਥ ਜੇ ਬਖਸ਼ਿਸ਼ ਕਰਦਾ ਹੈ ਤਾਂ ਭਾਵੇਂ ਉਹ ਕਿੰਨਾ ਦਿਆਲੂ ਹੈ, ਹੰਕਾਰੀ ਨੂੰ ਸਿੱਖਿਆ ਦੇਣ ਲਈ ਖੋਹ ਵੀ ਸਕਦਾ ਹੈ। ਉਸ ਦੀਆਂ ਬਖਸ਼ਿਸ਼ਾਂ ਦਾ ਹਮੇਸ਼ਾ ਹੀ ਧੰਨਵਾਦ ਕਰੋ ਅਤੇ ਵਾਹਿਗੁਰੂ ਜੀ ਦਾ ਸ਼ੁਕਰ ਕਰੋ। ਦੂਜਿਆਂ ਨਾਲ ਵੰਡ ਕੇ ਵਰਤੋਂ ਅਤੇ ਉਸ ਦਾ ਸ਼ੁਕਰਾਨਾ ਹੀ ਕਰਦੇ ਰਹਿਣਾ ਚਾਹੀਦਾ ਹੈ। ਇਹ ਹੀ ਇੱਕ ਮਨੁੱਖ ਦੀ ਸੱਚੀ ਅਤੇ ਸੁੱਚੀ ਭਗਤੀ ਅਤੇ ਕਿਰਤ ਹੈ, ਜਿਸ ਤੇ ਹਮੇਸ਼ਾ ਹੀ ਪਰਮਾਤਮਾ ਜੀ ਖੁਸ਼ ਹੁੰਦੇ ਹਨ ਅਤੇ ਆਪਣੀਆਂ ਬਖਸ਼ਿਸ਼ਾਂ ਦੇ ਭੰਡਾਰੇ ਉਹਨਾਂ ਸਿੱਖਾਂ ਵਾਸਤੇ ਖੋਲ੍ਹ ਦਿੰਦੇ ਹਨ ਜੋ ਉਹਨਾਂ ਦੀ ਹਮੇਸ਼ਾ ਹੀ ਰਜ਼ਾ ਵਿੱਚ ਰਹਿੰਦੇ ਹਨ ਅਤੇ ਪ੍ਰਭੂ ਸਿਮਰਨ ਕਰਦੇ ਹਨ। ਸੋ ਇਸ ਤਰ੍ਹਾਂ ਸੀ ਇਹ ਸਾਖੀ ਭਾਈ ਮਰਦਾਨਾ ਜੀ ਅਤੇ guru nanak dev ji ਦੇ ਨਾਲ, ਜੋ ਬਲੀ ਕੰਧਾਰੀ ਦੇ ਨਾਲ ਹੋਈ ਸੀ। ਸੋ ਠੀਕ ਹੈ ਜੀ, ਧੰਨਵਾਦ। ਸਤਿਨਾਮ ਸ਼੍ਰੀ ਵਾਹਿਗੁਰੂ।